ਦੋਸਤੋ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਔਰ ਸਾਡੇ ਸਾਰਿਆਂ ਦੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਜੁਡੀਸ਼ੀਅਲ ਕਸਟਡੀ ਵਾਸਤੇ ਜੇਲ ਭੇਜਿਆ ਗਿਆ ਹੈ ਲੇਕਿਨ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ 11 ਦਿਨ ਤੇ ਜਿਹੜਾ ਈਡੀ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਦੇ 11 ਦਿਨ ਦੇ ਰਿਮਾਂਡ ਦੇ باوجود ਕੋਈ ਇੱਕ ਨਵਾਂ ਐਵੀਡੈਂਸ ਨਹੀਂ ਕੋਈ ਸਬੂਤ ਨਹੀਂ ਜਿਹੜਾ ਅਸੀਂ ਫਰਮ ਦਾ ਫਸਟ ਡੇ ਅਸੀਂ ਕਹਿ ਰਹੇ ਸੀ ਕਿ ਇਹ ਸਾਰੀ ਇੱਕ ਜਿਹੜੀ ਸਕ੍ਰਿਪਟ ਹੈ ਜਿਹੜੀ ਇਹ ਪੂਰੀ ਇੱਕ ਭੂਮਿਕਾ ਬਣਾਈ ਗਈ ਹੈ ਭਾਜਪਾ ਵੱਲੋਂ ਉਹਦੇ ਪਿੱਛੇ ਇੱਕੋ ਹੀ ਮਕਸਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਹਰ ਰੱਖਣਾ ਚਾਹੁੰਦੀ ਆ ਭਾਜਪਾ। ਔਰ ਜਿਹੜੀ ਇਹ ਪੂਰੀ ਝੂਠੀ ਸਕ੍ਰਿਪਟ ਲਿਖੀ ਸੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਔਨ ਦਾ ਡਾਇਰੈਕਸ਼ਨ ਆਫ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਮੋਦੀ ਸਾਹਿਬ ਦੀ ਡਾਇਰੈਕਸ਼ਨ ਤੇ ਜਿਹੜੀ ਝੂਠੀ ਸਕ੍ਰਿਪਟ ਲਿਖੀ ਸੀ ਉਹਦਾ ਪਰਦਾਫਾਸ਼ਾ ਜਿੱ ਇੱਕ ਵਾਰ ਫੇਰ ਹੋ ਗਿਆ। 11 ਦਿਨ ਦਾ ਰਿਮਾਂਡ ਲਿਆ ਇਨਫੋਰਸਮੈਂਟ ਈਡੀ ਨੇ ਔਰ 11 ਦਿਨ ਦੇ ਰਿਮਾਂਡ ਤੋਂ ਬਾਅਦ ईडी फेयर कोर्ट ਚ ਕਹਿ ਰਹੀ ਆ ਕਿ ਅਰਵਿੰਦ ਕੇਜਰੀਵਾਲ ਜੀ ਦਾ ਜੜਾ ਆ ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਸਾਥੀ ਜਿਨ੍ਹਾਂ ਨੂੰ ਇਹਨਾਂ ਨੇ ਤਕਰੀਬਨ 1.5 ਸਾਲ ਪਹਿਲਾਂ ਵਿਜੇ ਨਾਇਰ ਜੀ ਨੂੰ ਅਰੈਸਟ ਕੀਤਾ ਸੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦੇ ਕੈਬਨਿਟ ਕੁਲੀਗ ਸੌਰਵ ਭਰਦwaj ਤੇ ਅਤਿਸ਼ੀ ਨਾਲ ਲਗਾਤਾਰ ਗੱਲਬਾਤ ਕੀਤੀ ਹੈ ਮੈਂ ਗੱਲਬਾਤ ਹੋਏ ਕੋਈ ਇਹ ਗੱਲ ਇਹ ਇਹ ਫੈਕਚੁਅਲ ਗੱਲ ਦੱਸ ਰਿਹਾ ਮੈਂ ਜਿਹੜੀ ਈਡੀ ਦੀ ਜਿਹੜੀ ਚਾਰ ਸ਼ੀਟ ਹੈ ਇਹੀ ਬਿਆਨ ਈਡੀ ਦਾ ਅਜ ਤੋਂ 1.5 ਸਾਲ ਪਹਿਲਾਂ ਓਨ ਰਿਕਾਰਡ ਹੈ ਔਰ ਵਿਜੇ ਨਾਇਰ ਜੀ ਵਿਜੇ ਨਾਇਰ ਜੀ ਨੇ ਓਨ ਰਿਕਾਰਡ ਕਿਹਾ ਕਿ ਬਿਕੋਜ਼ ਆਫ ਸੌਰਵ ਭਾਰਤਵਾਜ ਜਿਹੜੇ ਚੀਫ ਸਪੋਕਸਪਰਸਨ ਆਫ ਆਮ ਆਦਮੀ ਪਾਰਟੀ ਸਾਡੀ ਗੱਲਬਾਤ ਹੁੰਦੀ ਸੀ ਇੱਥੇ ਕੋਈ ਨਵੀਂ ਗੱਲ ਨਹੀਂ ਮੇਰਾ ਕਹਿਣ ਤੋਂ ਭਾਵ ਹੈ ਇੱਕ ਨਵਾਂ ਐਵੀਡੈਂਸ देयर इज नो ਐਨੀ ਨਿਊ ਐਵੀਡੈਂਸ ਅਗੇਂਸਟ ਅਰਵਿੰਦ ਕੇਜਰੀਵਾਲ ਜੀ ਕੋਈ ਕੋਈ ਨਵਾਂ ਤੱਥ ਨਹੀਂ ਹੈ ਕੋਈ ਨਵੀਂ ਕੋਈ ਨਵਾਂ ਗਵਾ ਨਹੀਂ ਹੈ ਕੋਈ ਨਵਾਂ ਫੈਕਟ ਨਹੀਂ ਹੈ 11 ਦਿਨ ਦੇ ਰਿਮਾਂਡ ਤੋਂ ਬਾਅਦ ਤੇ ਅੱਜ ਫੇਰ ਜਿਹੜਾ ਆ ਜੁਡੀਸ਼ੀਅਲ ਕਸਟਡੀ 14 ਦਿਨ ਦਾ ਭੇਜਤਾ ਯਾਨੀ ਕਿ ਮਕਸਦ ਬੜਾ ਸਪਸ਼ਟ ਹੈ ਜਿਸ ਬਿਆਨ ਦਾ ਆਧਾਰ ਬਣਾ ਕੇ ਤੁਸੀਂ ਰਿਮਾਂਡ ਲਿਆ ਸੀ ਇਹ ਬਿਆਨ ਤੇ ਆਲਰੇਡੀ 1.5 ਸਾਲ ਪਹਿਲਾਂ ਔਨ ਰਿਕਾਰਡ ਦਰਜ ਹੋ ਗਿਆ ਨਵੀਂ ਗੱਲ ਹੀ ਨਹੀਂ ਇਹਦੇ 'ਚ ਕੋਈ ਇਹ ਸਾਰਾ ਰਿਕਾਰਡ ਦਾ ਪਾਤਰ ਹੈ ਰਿਕਾਰਡ ਵੀ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਹੈ ਈਡੀ ਦਾ ਸਾਡਾ ਕੋਈ ਪਰਸਨਲ ਰਿਕਾਰਡ ਨਹੀਂ ਹੈ ਸੋ ਕਹਿਣ ਤੋਂ ਭਾਵ ਇੱਕ ਤੇ ਆ ਕਿ ਭਾਜਪਾ ਦਾ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਸਭਾ ਦੀਆਂ ਚੋਣਾਂ ਤੋਂ ਬਾਹਰ ਰੱਖਣ ਦੀ ਜਿਹੜੀ ਸਾਜ਼ਿਸ਼ ਹੈ ਜਿਹੜੀ ਝੂਠੀ ਸਕ੍ਰਿਪਟ ਸੀ ਜਿਹੜੀ ਕੌਨਸਪੀਰੇਸੀ ਸੀ ਉਹ ਇੱਕ ਵਾਰ ਫੇਰ ਕੋਰਟ 'ਚ ਵੀ ਉਜਾਗਰ ਹੋਈ ਹੈ। ਦੂਜਾ ਫੈਕਟ। ਅਰਵਿੰਦ ਕੇਜਰੀਵਾਲ ਜੀ ਦੇ ਜਿਹੜਾ ED ਨੇ ਅਰੈਸਟ ਕੀਤਾ ਅੱਜ ਤੋਂ 11 ਦਿਨ ਪਹਿਲਾਂ ਜਾਂ ਜਿਹੜਾ ਇਹ ਕੇਸ ਮਨ ਘੜੰਤ ਪੜਾਇਆ ਗਿਆ 1.5 ਸਾਲ ਪਹਿਲਾਂ ਉਹਦੇ ਤੁਸੀਂ ਸਾਰੇ মিডিਆ ਦੇ ਸਾਥੀਆਂ ਨੇ ਵਾਰ-ਵਾਰ ਸੁਣਿਆ ਹੋਊਗਾ ਸਾਊਥ ਲੌਬੀ ਦਾ ਨਾਮ। ਕਿ ਸਾਊਥ ਦੀ ਲੋਬੀ ਨੇ ਸ਼ਰਾਬ ਕੋਟਾਲਾ ਹੋਇਆ ਉਹਦੇ ਤੋਂ ਕਮਿਸ਼ਨ ਮੰਗਿਆ ਮੈਂ ਉਹਦੇ ਬਾਰੇ ਵੀ ਪੰਜਾਬੀ ਮੀਡੀਆ ਤੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਹੈ ਜਿਹੜੀ ਸੋ ਕਾਲਡ ਸਾਊਥ ਲੋਬੀ ਵੀ ਹੈ ਜਿਹਦਾ ਆਧਾਰ ਬਣਾ ਕੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਲਗਾਤਾਰ ਭਾਜਪਾ ਝੂਠੇ ਕੇਸ ਦਰਜ ਕਰ ਰਹੀ ਹੈ ਕੂੜ ਪ੍ਰਚਾਰ ਕਰ ਰਹੀ ਹੈ ਇਲੈਕਸ਼ਨਾਂ ਤੋਂ ਦੂਰ ਰੱਖ ਰਹੀ ਹੈ ਉਹਦੀ ਸੱਚਾਈ ਇਹ ਆ ਪਹਿਲਾ ਗਵਾ ਸਰਤਚੰਦ ਰੈਡੀ ਹੁਣ ਉਹਦੇ ਬਾਰੇ ਮੈਂ ਥੋੜੀ ਡਿਟੇਲ ਤੁਹਾਨੂੰ ਦੱਸੂਗਾ ਅੱਜ ਦੱਸਣਾ ਵੀ ਚਾਹੂੰਗਾ ਸਰਤਚੰਦ ਰੈਡੀ ਇੱਕ 25000 ਕਰੋੜ ਦੀ ਫਰਮ ਦਾ ਸਾਊਥ ਦਾ ਇੱਕ ਬਿਜ਼ਨਸਮੈਨ ਦਾ ਮੁੰਡਾ 25000 ਕਰੋੜ ਦਾ ਔਰ ਕੋਈ ਮਾਮੂਲੀ ਬੰਦਾ ਨਹੀਂ ਹੈ ਸਰਤਚੰਦ ਰੈਡੀ ਨੂੰ ਮਨੀ ਲਾਂਡਰਿੰਗ ਦੇ ਕੇਸ ਚ ਨਵੰਬਰ 2022 ਚ ਜਿਹੜਾ ਆ ईडी ਵੱਲੋਂ ਅरेस्ट ਕਰ ਲਿੱਤਾ ਜਾਂਦਾ ਨਵੰਬਰ 2022 22 ਚ ईडी ਵੱਲੋਂ ਸਰਤ ਚੰਦ ਰੈਡੀ ਜਿਹੜਾ ਕੀ ਅਰਵਿੰਦ ਕੇਦਰੀਵਾਲ ਜੀ ਦੇ ਖਿਲਾਫ ਇਹਨਾਂ ਨੇ ਗਵਾਹ ਬਣਾਇਆ ਉਹਨੂੰ ਅरेस्ट ਕੀਤਾ ਜਾਂਦਾ ਔਰ ਅरेस्ट ਤੋਂ 10 ਦਿਨ ਬਾਅਦ ਇੰਟਰਸਟਿੰਗ ਗੱਲ ਵੈਰੀ ਇੰਟਰਸਟਿੰਗ ਨਵੰਬਰ 2022 ਚ ਅरेस्ट ਤੋਂ 10 ਦਿਨ ਬਾਅਦ ਉਸੇ ਹੀ ਚਰਚੰਦ ਰੈਡੀ ਤੋਂ 55 ਕਰੋੜ ਦਾ ਇਲੈਕਸ਼ਨ ਫੰਡ ਭਾਜਪਾ ਇਲੈਕਟੋਰਲ ਬੌਂਡ ਦੇ ਰਾਹੀਂ ਲੈਂਦੀ ਇਹ ਰਿਕਾਰਡ ਦੀ ਗੱਲ ਹੈ ਇਹ ਕੋਈ ਅਸੀਂ ਪੱਲਿਓ ਨਹੀਂ ਜੋੜ ਰਹੇ ਮਾਨਯੋਗ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਸ ਦਿਨ ਦਾ ਇਲੈਕਟੋਰਲ ਬੌਂਡ ਦਾ ਪਰਦਾ ਫਾਸ਼ ਹੋਇਆ ਉਹਦੇ 'ਚ ਰਿਕਾਰਡ 'ਚ ਗੱਲ ਆਈ ਹੈ ਕਿ ਜਿਹੜਾ ਸਰਪਚੰਦ ਰੈਡੀ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਗਵਾਹ ਬਨਾਇਆ ਉਹਦੀ ਨਵੰਬਰ 2022 'ਚ ਗਵਾਈ ਅਰੈਸਟ ਤੋਂ ਬਾਅਦ 10 ਦਿਨ ਦੇ ਅੰਦਰ ਅੰਦਰ ਉਹਦੇ ਤੋਂ 55 ਕਰੋੜ ਰੁਪਏ ਭਾਜਪਾ ਨੇ ਇਲੈਕਸ਼ਨ ਫੰਡ ਲਿਆ ਫੇਰ ਸੁਣੋ ਅਪ੍ਰੈਲ ਨਵੰਬਰ 2022 ਤੋਂ ਬਾਅਦ ਅਪ੍ਰੈਲ 2023 ਤੱਕ ਤਕਰੀਬਨ ਤਕਰੀਬਨ ਉਹਨੂੰ 6 ਵਾਰ ਉਹਦੀਆਂ ਸਟੇਟਮੈਂਟਸ ਲਈਆਂ ਗਈਆਂ ਇਹ ਵੀ ਫੈਕਟ ਹੈ 6 ਵਾਰ ਉਹਦੀਆਂ ਸਟੇਟਮੈਂਟ ਲਈਆਂ ਗਈਆਂ ਨਵੰਬਰ 22 ਤੋਂ ਲੈ ਕੇ 2000 ਅਪ੍ਰੈਲ 2023 ਤੱਕ ਤਕਰੀਬਨ 6 ਮਹੀਨਿਆਂ ਚ ਔਰ ਸਾਰੀਆਂ ਸਟੇਟਮੈਂਟ ਚ ਉਹਨੇ ਲਗਾਤਾਰ ਕਿਤੇ ਵੀ ਅਰਵਿੰਦ ਕੇਜਰੀਵਾਲ ਜੀ ਦਾ ਨਾਂ ਨਹੀਂ ਲਿਆ ਔਰ ਈਵਨ ਉਹਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਐ ਜਿਹੜਾ ਕੱਥੀ ਸ਼ਰਾਬ ਘਟਵਾਲਾ ਤੁਸੀਂ ਭਾਜਪਾ ਨੇ ਬਣਾਇਆ ਇਸ ਤੋਂ ਬਾਅਦ ਇਸ ਤੋਂ ਬਾਅਦ ਮਈ 2023 ਚ ਉਹਦੀ ਹਾਈ ਕੋਰਟ ਤੋਂ ਇਹ ਇਹ ਬੜੇ ਇੰਟਰਸਟਿੰਗ ਫੈਕਟ ਐ ਮਈ ਹ 2023 ਚ ਉਹਦੀ ਹਾਈ ਕੋਰਟ ਤੋਂ ਬੇਲ ਰਿਜੈਕਟ ਹੋ ਜਾਂਦੀ ਆ ਹੁਣ ਜਿਹੜਾ ਬੰਦਾ 25000 ਕਰੋੜ ਦਾ ਮਾਲਕ ਹੋਵੇ ਤੇ 6 ਮਹੀਨੇ ਜੇਲ੍ਹ ਚ ਰਹਿਣਾ ਪੈ ਜੇ 55 ਕਰੋੜ ਰੁਪਇਆ ਆਲਰੇਡੀ ਭਾਜਪਾ ਨੂੰ ਇਲੈਕਸ਼ਨ ਫੰਡ ਦੇ ਚੁੱਕਿਆ ਹੈ ਤੇ ਫੇਰ ਵੀ ਉਹਦੀ ਜ਼ਮਾਨਤ ਨਾ ਹੋਵੇ ਤੇ ਕਿਤੇ ਨਾ ਕਿਤੇ ਤੇ ਪ੍ਰੈਸ਼ਰ ਚ ਬੰਦਾ ਆ ਹੀ ਜਾਂਦਾ ਅਲਟੀਮੇਟਲੀ ਸਰਤ ਚੰਦ ਰੈਡੀ ਜਿਹੜਾ ਆ ਤਕਰੀਬਨ 8 ਮਹੀਨਿਆਂ ਬਾਅਦ ਇੱਕ ਝੂਠਾ ਸਟੇਟਮੈਂਟ ਦੇ ਦਿੰਦਾ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਸੋ ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਸਰਤ ਚੰਦ ਰੈਡੀ ਕਥਿਤ ਸ਼ਰਾਬ ਘਟਾਲੇ ਦਾ ਅਰਵਿੰਦ ਜੀ ਦੇ ਖਿਲਾਫ ਗਵਾਹ ਬਣਾਇਆ ਉਹਦੇ ਤੋਂ ਭਾਜਪਾ 55 ਕਰੋੜ ਰੁਪਏ ਇੱਕ ਲੈਂਦੀ 5 ਇੱਕ ਲੈਂਦੀ ਟੋਟਲ 60 ਕਰੋੜ ਰੁਪਏ ਫਿਰ ਜਾ ਕੇ ਉਹਦੀ ਜ਼ਮਾਨਤ ਹੋ ਜਾਂਦੀ ਹੈ ਇਹਦਾ ਮਤਲਬ ਕਿਤੇ ਨਾ ਕਿਤੇ ਉਹ ਬੰਦਿਆਂ ਨੂੰ ਮਜਬੂਰ ਕੀਤਾ ਔਰ ਲਗਾਤਾਰ 8 ਮਹੀਨੇ ਉਹ ਨਕਾਰਦਾ ਰਿਹਾ ਇਹ ਵੀ रिकॉर्ड ਦਾ ਪੱਖ ਹੈ ਉਹਨੇ ਕੋਰਟ ਚ ਮਨਾ ਕੀਤਾ ਕਿ ਕੋਈ ਮੇਰਾ ਲੈਣਾ ਦੇਣਾ ਨਹੀਂ ਅਰਵਿੰਦ ਤੇਜਰੀਵਾਲ ਜੀ ਦਾ ਦੂਸਰਾ ਐਮਐਸਆਰ ਦੂਸਰਾ ਜਿਹੜਾ ਇਹਨੇ ਐਵੀਡੈਂਸ ਗਵਾਹ ਮੁੱਖ ਗਵਾਹ ਬਣਾਇਆ ਅਰਵਿੰਦ ਜੀ ਦੇ ਖਿਲਾਫ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਹੈ ਉਹ ਉਹਨਾਂ ਦਾ ਨਾਮ ਹੈ ਮਗੁੰਟਾ ਸ਼੍ਰੀਨਿਵਾਸ ਰੈਡੀ ਸ਼ਾਰਟ ਸ਼ਾਰਟ ਨੇਮ ਐਮਐਸਆਰ ਕਹੂੰਗਾ ਮਗੁੰਟਾ ਸ਼੍ਰੀਨਿਵਾਸ ਰੈਡੀ ਐਮਐਸਆਰ ਐਮਐਸਆਰ ਵੀ ਇੱਕ ਸਾਊਥ ਦਾ ਬਹੁਤ ਵੱਡਾ ਕਾਰੋਬਾਰੀ ਹੈ 2021 ਚ منی ਲੌਂਡਰਿੰਗ ਦਾ ਐਟ ਤੇ ਪਰਚਾ ਦਰਜ ਹੋ ਜਾਂਦਾ ਮਾਰਚ 2021 ਚ ਚਾਰ ਵਾਰ ਦਾ ਮੈਂਬਰ ਪਾਰਲੀਮੈਂਟ ਹੈ ਔਰ ਮਗੁੰਟਾ ਸ਼੍ਰੀਨਿਵਾਸ ਰੈਡੀ ਦਾ ਜਿਹੜਾ ਮੁੰਡਾ ਆ राघव ਰੈਡੀ ਉਹ ਵੀ ਇੱਕ ਐਵੀਡੈਂਸ ਦੇ ਰੂਪ ਚ ਗਵਾਹ ਦੇ ਰੂਪ ਚ ਭਾਜ ਇਨਫੋਰਸਮੈਂਟ ਇਨਫੋਰਸਮੈਂਟ ਡਿਪਟ੍ਰੇਟ ਦਾ ਤੇ ਨਾ ਹੀ ਆ ਵੈਸੇ ਹੀ ਟੀ ਦਾ ਪਿੱਛੇ ਤੇ ਸਾਰੀ ਸਕ੍ਰਿਪਟ ਪ੍ਰਧਾਨ ਮੰਤਰੀ ਜੀ ਲਿਖ ਰਿਹਾ ਮੋਦੀ ਸਾਹਿਬ ਲਿਖ ਰਿਹਾ ਹੈ। ਰਾਗਵ ਰੈਡੀ ਵੀ ਉਹਦੇ ਚ ਗਵਾਹ ਬਣਾਇਆ ਗਿਆ ਅਰਵਿੰਦ ਜੀ ਦੇ ਖਿਲਾਫ ਜਦੋਂ ਇਹ ਬੰਦੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਸਟੇਟਮੈਂਟ ਦੇਣ ਨੂੰ ਤਿਆਰ ਹੋ ਜਾਂਦੇ ਆ ਈਡੀ ਦੇ ਸਾਹਮਣੇ ਤੇ ਉਸੇ ਹੀ ਐਮਐਸਆਰ ਨੂੰ ਰਾਗਵ ਰੈਡੀ ਦੇ ਫਾਦਰ ਨੂੰ ਜਿਹੜਾ ਕਿ ਬਹੁਤ ਵੱਡਾ ਕਾਰੋਬਾਰੀ ਹੈ ਸਾਊਤਾ ਉਹਨੂੰ ਭਾਜਪਾ ਯਾਨੀ ਕਿ ਟੀਡੀਪੀ ਔਰ ਭਾਜਪਾ ਜਿਹੜੀ ਮਿਲ ਕੇ ਆਂਧਰਾ ਚ ਇਲੈਕਸ਼ਨ ਲੜ ਰਹੇ ਆ ਆਂਧਰਾ ਪ੍ਰਦੇਸ਼ ਜਿਹੜੇ ਐਨਡੀਏ ਦਾ ਅਹਿਮ ਲਾਈ ਆ 28 ਫਰਵਰੀ ਨੂੰ 2024 ਨੂੰ ਉਹਨੂੰ ਟਿਕਟ ਦੇ ਦਿੱਤੀ ਜਾਂਦੀ ਆ ਆਪ ਇਮੀਡੀਏਟ ਆਫਟਰ ਹੀ ਗਿਵਨ ਦਾ ਸਟੇਟਮੈਂਟ ਅਗੇਂਸਟ ਅਰਵਿੰਦ ਕੇਜਰੀਵਾਲ ਜੀ ਇਨ ਦਾ ਫਰੰਟ ਆਫ ਈਡੀ ਈਡੀ ਦੇ ਸਾਹਮਣੇ ਜਿਸ ਦਿਨ ਤੋਂ ਐਮਐਸਆਰ ਮੁਗੰਟਾ ਸ਼੍ਰੀਨਿਵਾਸ ਰੈੱਡੀ ਔਰ ਰਾਗਵ ਰਾਇਟੀ ਜਦੋਂ ਬਿਆਨ ਦੇ ਦਿੰਦੇ ਆ ਉਰ ਤੋਂ ਥੋੜੇ ਦਿਨ ਬਾਅਦ ਹੀ ਭਾਜਪਾ ਦਾ ਖਾਸ ਲਈ ਜਿਹੜਾ ਬਣਿਆ ਤਾਜ਼ਾ-ਤਾਜ਼ਾ ਬਣਿਆ ਪਹਿਲਾਂ ਵੀ ਰਿਹਾ ਐ ਐਨਡੀਆ ਚ ਹੁਣ ਤੇ ਇਹਨਾਂ ਦੀ ਪਿਛਲੇ ਦਿਨਾਂ ਦੇ ਦੇਖਿਆ ਆਪਾਂ ਚੰਦਰਬਾਬੂ ਨਾਈਟਿਊ ਤੋਂ ਬਾਕੀ ਬਹੁਤ ਲਗਾਤਾਰ ਅਮੀਸ਼ਾ ਤੇ ਪ੍ਰਧਾਨ ਮੰਤਰੀ ਜੀ ਨੂੰ ਮਿਲਦੇ ਆ ਉਹਨੂੰ ਲੋਕ ਸਭਾ ਦੀ ਟਿਕਟ ਜਿਹੜੀ ਆ ਐਨਡੀਆ ਵੱਲੋਂ ਫੇਰ ਦਿੱਤੀ ਇਹਦਾ ਮਤਲਬ ਬੜਾ ਸਪਸ਼ਟ ਹੈ ਚਾਹੇ ਸਰਤਚੰਦ ਰੈਡੀ ਹੋਵੇ ਚਾਹੇ ਐਮਐਸਆਰ ਹੋਵੇ ਰਾਗਵ ਰਾਇਟੀ ਦਾ ਪਿਓ ਦੋਨਾਂ ਨੂੰ ਇਨਾਮ ਦਿੱਤਾ ਗਿਆ ਆ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਜਾਂ ਐਨਡੀਏ ਵੱਲੋਂ ਜਾਂ ਭਾਜਪਾ ਵੱਲੋਂ ਕਿ ਤੁਸੀਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਜਿਹੜਾ ਆ ਈਡੀ ਨੂੰ ਆਪਣੀ ਸਟੇਟਮੈਂਟ ਦਰਜ ਕਰਾਓ ਹੁਣ ਜਿਹੜਾ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਯਾਨੀ ਕਿ ਜੇਲ੍ਹ ਚ ਭੇਜਿਆ ਆਫਟਰ 11 ਡੇਸ 11 ਦਿਨ ਦੇ ਈਡੀ ਦੇ ਰਿਮਾਨਡ ਤੋਂ ਬਾਅਦ ਅੱਜ ਉਹਨਾਂ ਨੂੰ ਭੇਜਤਾ ਜੁਡੀਸ਼ੀਅਲ ਰਿਮਾਨਡ ਤੇ 14 ਦਿਨ ਦੇ ਤੇ ਉਹਦੇ 'ਚ ਵੀ ਕੋਈ ਨਵਾਂ ਫੈਕਟ ਨਹੀਂ ਆਇਆ ਸਾਹਮਣੇ ਨਾਟ ਅ ਸਿੰਗਲ ਕੋਈ ਐਸਾ ਨਵਾਂ ਫੈਕਟ ਹੈ ਨਵਾਂ ਐਵੀਡੈਂਸ ਨਵੀਂ ਗੱਲ ਉਹੀ ਕਿਸੇ ਪਿੱਟੀ 2 ਸਾਲ ਜਿਸ ਗਵਾਹੀ ਦੇ ਜਾਂ ਜਿਸ ਸਟੇਟਮੈਂਟ ਦੇ ਆਧਾਰ ਤੇ ਪੂਰੀ ਕਥਿਤ ਸ਼ਰਾਬ ਘਟਾਲਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਜਿਹਦੀ ਸ਼ੁਰੂਆਤ ਹੋਈ ਸੀ ਉਸੇ ਹੀ ਉਹਨੂੰ ਆਧਾਰ ਬਣਾ ਕੇ ਸੌਰਵ ਭਾਰਦਵਾਜ ਜੀ ਨਾ ਜਾਂ ਅਕਸ਼ੀ ਜੀ ਨਾ ਵਿਜੇ ਨਾਇਰ ਦੀ ਗੱਲ ਹੋਣਾ ਕੋਈ ਨਵੀਂ ਗੱਲ ਥੋੜੀ ਆ ਇਹ ਤੇ ਰਿਕਾਰਡ ਦਾ ਹਿੱਸਾ ਹੈ ਔਰ ਜਦੋਂ ਪਾਰਟੀ ਦਾ ਅਗਲੇ ਕੰਮ ਕਰਦੇ ਸੀ ਰੋਜ਼ ਗੱਲ ਕਰਦੇ ਸੀ ਔਰ ਜਿਹੜਾ ਇੱਕ ਗਵਾਹ ਇਹਨਾਂ ਨੇ ਮਨੀਸ਼ ਸੋਧਿਆ ਜੀ ਦਾ ਜਿਹੜੇ ਪੀਏ ਰਹੇ ਆ ਉਹਨਾਂ ਨੂੰ ਬੁnaya ਉਹਨਾਂ ਸਿਰਫ ਇੱਕ ਗੱਲ ਆਖੇ ਜੀ ਮੈਂ ਕੋਈ ਸ਼ਰਾਬ ਘਟਾਲੇ ਦੇ ਕਾਗਜ਼ ਉਹਨਾਂ ਨੇ ਜਿਹੜਾ ਆ ਹੈਂਡਓਵਰ ਕੀਤੇ ਆ ਸੀਐਮ ਆਫਿਸ ਨੂੰ ਕੋਈ ਉਹਦੇ ਚ ਨਵੀਂ ਗੱਲ ਨਹੀਂ ਕਾਥਿਤ ਸ਼ਰਾਬ ਘਟਾਲੇ ਦੇ ਕਾਗਜ਼ ਤੇ ਹਰ ਇੱਕ ਪਾਲਿਸੀ ਸਰਕਾਰ ਦੀ ਹੀ ਵਾਜ ਡਿਪਟੀ ਸੀਐਮ ਆਫ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਡਿਪਟੀ ਸੀਐਮ ਸੀਗੇ ਕਾਗਜ਼ ਲੈਣ ਕੇ ਜਾਣਾ ਓਐਸਡੀ ਦਾ ਪੀਏ ਦਾ ਸਟਾਫ ਦਾ ਕੰਮ ਹੈ ਸੋ ਕਹਿਣ ਤੋਂ ਭਾਵੇਂ ਆ ਕਿ ਅੱਜ ਭਾਜਪਾ ਦੀ ਤਾਣਾਸ਼ਾਈ ਦੇ ਖਿਲਾਫ ਭਾਜਪਾ ਦੀ ਨਫ਼ਰਤ ਹੀ ਰਾਜਨੀਤੀ ਦੇ ਖਿਲਾਫ ਭਾਜਪਾ ਦਾ ਲੋਕਸ਼ਾਹੀ ਤਾ ਕੀਤਾ ਜਾ ਰਿਹਾ ਘਾਣ ਉਹਦੇ ਖਿਲਾਫ ਜਦੋਂ ਆਮ ਆਦਮੀ ਪਾਰਟੀ ਔਰ ਖਾਸ ਕਰ ਅਰਵਿੰਦ ਕੇਜਰੀਵਾਲ ਜੀ ਇੱਕ ਚੁਣੌਤੀ ਦੇ ਰੂਪ ਚ ਉੱਪਰ ਕੇ ਆਉਂਦੇ ਆ ਔਰ ਸੜਕ ਤੋਂ ਲੈ ਕੇ ਸੰਸਦ ਤੱਕ ਪ੍ਰਧਾਨ ਮੰਤਰੀ ਮੋਦੀ ਔਰ ਭਾਜਪਾ ਨੂੰ ਚੁਣੌਤੀ ਦਿੰਦੇ ਆ ਤੇ ਇਹਨਾਂ ਦੇ ਮਨਾਂ 'ਚ ਡਰ ਪੈਦਾ ਹੋ ਜਾਂਦਾ ਅਰਵਿੰਦ ਕੇਜਰੀਵਾਲ ਜੀ ਨੂੰ ਕਿਤੇ ਨਾ ਕਿਤੇ ਫਾਈਲ ਟੰਗਿਆ ਜਾਵੇ ਅੰਦਰ ਕੀਤਾ ਜਾਵੇ ਕੋਈ ਇੱਕ ਨਵਾਂ ਸਬੂਤ ਨਹੀਂ ਕੋਈ ਕੋਈ ਨਵਾਂ ਫੈਕਟ ਨਹੀਂ ਕੋਈ ਨਵਾਂ ਗਵਾਹ ਨਹੀਂ ਅੱਛਾ ਜਿਹੜਾ ਕਹਿੰਦੇ 100 ਕਰੋੜ ਦਾ ਸਕੈਮ ਹੋਇਆ 100 ਕਰੋੜ ਰੁਪਏ ਅੱਜ ਤੱਕ तकरीबन 1.5-2 ਸਾਲ ਹੋ ਗਏ ਤੁਸੀਂ ਸਾਰੇ ਦੇਖ ਰਹੇ ਹੋ ਸਾਡੇ ਲੀਡਰਸ਼ਿਪ ਨੂੰ ਫੜਿਆ ਸੁਸ਼ਿੰਦਰ ਜੈਨ ਜੀ ਨੂੰ ਮਨੀਸ਼ ਜੀ ਨੂੰ ਸੰਜੇ ਸਿੰਘ ਜੀ ਨੂੰ ਸਾਡੇ ਹੁਣ ਨੈਸ਼ਨਲ ਜਿਹੜੇ ਕਨਵੀਨਰ ਉਹਨਾਂ ਨੂੰ ਫੜ ਲਿਆ 100 ਕਰੋੜ ਰੁਪਏ ਚੋਂ ਇੱਕ ਨਵੀਂ ਪਾਈ ਹੈ ਦਿੱਤਾ ਕਿੰਨਾਂ ਨੂੰ ਜਿਹੜੀ ਕਿਸੇ ਪਾਸੋਂ ਵਸੂਲ ਨਹੀਂ ਹੋਈ ਜਾਂ ਰਿਕਵਰ ਨਹੀਂ ਹੋਈ 500 ਤੋਂ ਵੱਧ ਥਾਵਾਂ ਤੇ ਇਹਨਾਂ ਨੇ ਛਾਪੇ ਮਾਰੇ ਆ ਭਾਜਪਾ ਦੀ ਈਡੀ ਸੀਬੀਆਈ ਜਿੰਨੀਆਂ ਵੀ ਏਜੰਸੀਆਂ ਆ ਏਜੰਸੀਆਂ ਤੇ ਹੁਣ ਕਾਹਦੀਆਂ ਉਹ ਉਹ ਤੇ ਭਾਜਪਾ ਤੇ ﺍﻟाई ਬਣ ਗਿਆ 500 ਤੋਂ ਵੱਧ ਥਾਵਾਂ ਤੇ ਛਾਪੇ ਮਾਰਨ ਦੇ ਬਾਵਜੂਦ 100 ਕਰੋੜ ਚੋਂ ਇੱਕ ਨਵਾਂ ਰੁਪਈਆ ਨਹੀਂ ਲੱਭਿਆ ਨਵਾਂ ਸਬੂਤ ਨਹੀਂ ਲੱਭਿਆ ਨਵਾਂ ਐਵੀਡੈਂਸ ਨਹੀਂ ਲੱਭਿਆ ਨਵਾਂ ਗਵਾਹ ਨਹੀਂ ਲੱਭਿਆ ਅਖੇ ਜੀ ਇਹਨਾਂ ਨੇ ਸ਼ਰਾਬ ਟਾਲਾ ਕੀਤਾ ਤੇ ਅੱਜ ਫੇਰ ਜਿਹੜਾ ਆ ਉਹ ਸਾਹਮਣੇ ਆ ਗਈ ਗੱਲ ਕਿ ਨਵੀਂ ਗੱਲ ਤੇ ਮਕਸਦ ਇੱਕੋ ਹੀ ਆ ਭਾਜਪਾ ਔਰ ਮੋਦੀ ਦਾ ਇੱਕੋ ਹੀ ਮਕਸਦ ਹੈ ਕਿ ਲੋਕ ਸਭਾ ਦੀਆਂ ਚੋਣਾਂ ਤੋਂ अरविंद केजरीवाल जी नु ਬਾਹਰ ਰੱਖਿਆ ਜਾਵੇ ਚੋਣ ਪ੍ਰਚਾਰ ਤੌਰ ਤੇ अरविंद केजरीवाल जी नु ਬਾਹਰ ਰੱਖਿਆ ਜਾਵੇ ਔਰ ਹੋਰ ਤੇ ਹੋਰ ਆਪਾਂ ਸਾਰੇ ਡੈਮੋਕ੍ਰੇਸੀ ਨੂੰ ਪਿਆਰ ਕਰਦੇ ਆਂ ਆਪਾਂ ਸਾਰੇ ਚਾਹੇ ਅਸੀਂ ਤੁਸੀਂ ਪੱਤਰਕਾਰ ਦੋਸਤੋਂ ਅਸੀਂ ਰਾਜਨੀਤਿਕ ਫੀਲਡ 'ਚ ਐ ਚਾਹੇ ਆਮ ਬੰਦਾ ਵੀ ਜਿਹੜਾ ਸੁਣ ਰਿਹਾ ਕੈਮਰੇ ਤੇ ਅਸੀਂ ਸਾਰੇ ਲੋਕਸ਼ਾਹੀ ਪਸੰਦ ਲੋਕ ਐ ਆਪਣੀ ਵੋਟ ਦੀ ਜਿਹੜੀ ਤਾਕਤ ਐ ਉਹਦੇ ਆਧਾਰ ਤੇ ਆਪਣੀ ਸਰਕਾਰ ਚੁਣਦੇ ਆਂ ਲੇਕਿਨ ਬੀਜੇਪੀ ਦੇ ਲੀਡਰ ਤੇ ਸੰਘ ਪਾੜ ਪਾੜ ਕੇ ਕਹਿ ਰਿਹਾ ਕਿ ਅਸੀਂ ਤੇ ਹੁਣ ਆਮ ਆਦਮੀ ਪਾਰਟੀ ਦੀਆਂ ਦਿੱਲੀ ਔਰ ਪੰਜਾਬ ਦੀਆਂ ਸਰਕਾਰਾਂ ਤੋੜਦੀਆਂ ਔਰ ਰਵਨੀਤ ਬੁੱਟੂ ਨੇ ਮੋਰ ਲਾਤੀ ਜਿਹੜਾ ਨਵਾਂ-ਨਵਾਂ ਗਿਆ ਅਜੇ ਗੱਲ ਇਹ ਪਹਿਲੀ ਗੱਲ ਤੇ ਦੇਖੋ ਤੁਹਾਡੇ ਇਸ ਤੁਹਾਡੀ ਸਰਕਾਰ ਹੀ ਨਹੀਂ ਹੋਣੀ 24 ਚ ਕਿਉਂਕਿ ਲੋਕਾਂ ਨੇ ਕੱਲ ਜਿਸ ਤਰ੍ਹਾਂ ਦੀ ਰਾਮਲੀਲਾ ਗਰਾਊਂਡ ਤੇ ਇੰਡੀਆ ਬਲੌਕ ਦੀ ਆਮ ਆਦਮੀ ਪਾਰਟੀ ਦੀ ਅਗਵਾਈ ਚਰਵਿੰਦ ਕੇਜਰੀਵਾਲ ਜੀ ਦੀ ਅਰੈਸਟ ਦੇ ਖਿਲਾਫ ਜਿਸ ਤਰੀਕੇ ਦਾ ਇਕੱਠ ਹੋਇਆ ਵੱਡੀ ਰੈਲੀ ਹੋਈ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਭਾਜਪਾ ਦੀ ਤਾਨਾਸ਼ਾਈ ਵਾਲੀ ਸਰਕਾਰ ਨੂੰ ਨਫ਼ਰਤ ਫਲਾਉਣ ਵਾਲੀ ਸਰਕਾਰ ਨੂੰ ਸਾਡੇ ਲੋਕਸ਼ਾਹੀ ਦੇ ਖਤਰਾ ਪੈਦਾ ਕਰਨ ਵਾਲੀ ਸਰਕਾਰ ਨੂੰ ਬਾਹਰ ਦਾ ਰਸਤਾ ਦਿਖਾਉਣਾ ਹੈ ਲੇਕਿਨ ਇੱਕ ਕਿੱਡੀ ਮੰਦ ਭਾਗੀ ਦੁੱਖ ਦੀ ਔਰ ਕਿੱਡੀ ਮਤਲਬ ਫਿਕਰਮੰਦੀ ਵਾਲੀ ਗੱਲ ਹੈ ਕਿ ਕੇਂਦਰ ਚ ਚੁਣੀ ਹੋਈ ਸਰਕਾਰ ਕਹਿ ਰਹੀ ਕਿ ਅਸੀਂ ਇਲੈਕਟਿਡ ਸਰਕਾਰ ਜਿੱਥੇ ਭਾਜਪਾ ਚੁਣ ਨਹੀਂ ਸਕਦੀ ਜਿੱਥੇ ਭਾਜਪਾ ਨੂੰ ਚੁਣਿਆ ਨਹੀਂ ਚਾਹੇ ਦਿੱਲੀ ਆ ਪੰਜਾਬ ਚ ਇਹਨਾਂ ਨੂੰ ਬਾਹਰ ਦਾ ਖਾਤਾ ਰਸਤਾ ਲੋਕਾਂ ਨੇ ਉਸੀ ਸਰਕਾਰਾਂ ਤੋੜਾਂਗੇ ਔਰ ਰੋਜ਼ ਤੁਸੀਂ ਦੇਖ ਰਹੇ ਹੋ ਆਪਰੇ ਆਪਰੇਸ਼ਨ ਲੋਟਸ ਦੇ ਰਾਹੀਏ ਤੋੜਪੰਨ ਦੀਆਂ ਕੋਸ਼ਿਸ਼ਾਂ ਕਰ ਰਿਆ ਸੋ ਲੋਕਸ਼ਾਈ ਦਾ ਮਰਡਰ ਇਹਨਾਂ ਨੇ ਚੰਡੀਗੜ੍ਹ ਚ ਵੀ ਕੀਤਾ ਸੀ ਪੰਜਾਬ ਚ ਵੀ ਆਪਾਂ ਦੇਖ ਰਹੇ ਹਾਂ ਦਿੱਲੀ ਚ ਵੀ ਦੇਖ ਰਹੇ ਹਾਂ ਸੋ ਤੁਹਾਡੇ ਰਾਹੀ ਮੈਂ ਪੰਜਾਬ ਦੇ ਲੋਕਾਂ ਨੂੰ ਅਖੀਰ ਚ ਆਪਣੀ ਇਸ ਗੱਲਬਾਤ ਨੂੰ ਖਤਮ ਕਰਦਿਆਂ ਹੋਇਆਂ ਕਹਿਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸਾਫ਼ ਸੁਥਰੀ ਰਾਜਨੀਤੀ ਨੂੰ ਲੋਕਪੱਖੀ ਨੀਤੀ ਨੂੰ ਭਾਜਪਾ ਦੀ ਤਾਨਾਸ਼ਾਈ ਵਾਲੀ ਸਰਕਾਰ ਜਿਹੜੀ ਇਹਨੇ ਮਨ ਬਣਾਈ ਬੈਠੀ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ 24 ਚ ਆ ਜਾਈਏ ਤੇ ਇਸ ਦੇਸ਼ ਇਲੈਕਸ਼ਨਾਂ ਵਾਲਾ ਮਸਲਾ ਹੀ ਖਤਮ ਕਰ ਦੇਣਾ ਉਹ ਨਹੀਂ ਚਾਹੁੰਦੇ ਕਿ ਚੋਣ ਪ੍ਰਚਾਰ ਕਰਨ ਇਹ ਪਾਰਟੀਆਂ ਅੱਗੇ ਗਰੋ ਹੋਣ ਸਾਫ਼ ਸੁਥਰੀ ਰਾਜਨੀਤੀ ਦੇਸ਼ 'ਚ ਆਵੇ ਸਿਰਫ ਤੇ ਸਿਰਫ ਇਸੇ ਕਰਕੇ ਝੂਠੇ ਕੇਸਾਂ 'ਚ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਸੋ ਅੱਜ ਇੱਕ ਅਹਿਮ ਇਸ਼ੂ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਇਆ ਸੀ ਇਸ ਵਿਸ਼ੇ ਤੇ ਤੁਹਾਡਾ ਇਸੇ ਸਾਥੀ ਦਾ ਕੋਈ ਸਵਾਲ ਹੋਵੇ ਤੇ ਕਰ ਸਕਦਾ ਹੈ। ਸਾਹਿਬ ਸਰਕੂਲ ਦੇ ਵਿੱਚ ਜਿਹੜੀ ਸਰਵਾਈਵ ਹੋਈ ਹੈ ਜਿਹੜੀ ਜਿਹੜੇ ਵਕੀਲ ਸੀ ਉਹ ਰਗੜਾ ਨਿਕਲਿਆ ਤੇਰੇ ਜਿੱਤੀ ਕਿ ਬੈਂਕੀਸੀ ਵਾਲਾ ਉਹ ਕਿਸੇ ਤਰੀਕੇ ਦਾ ਕੋਆਪਰੇਟ ਨਹੀਂ ਕਰ ਰਿਹਾ। ਕਹਿੰਦੇ ਡਿਜੀਟਲ ਡਿਵਾਈਸਿਸ ਪ੍ਰੋਬਲਮ ਕੋਣ ਆਏ ਉਹ ਜੀ ਹੋਵੇ ਪਾਸਵਰਡ ਮੰਗਦੇ ਪਏ ਕਿ ਛਾਲ ਵੀ ਜਰੂਰ ਹੈ ਉਹ ਪਾਸਵਰਡ ਨਹੀਂ ਦੇ ਰਹੇ। ਕੁਝ ਵੀ ਕਹਿੰਦੇ ਕਿ ਕੋਈ ਵੀ ਸਵਾਲ ਪੁੱਛੋ ਕਹਿੰਦੇ ਮੈਨੂੰ ਨਹੀਂ ਪਤਾ। ਦੇਖੋ ਇਸ ਤੋਂ ਮੰਦ ਭਾਗੀ ਗੱਲ ਕੀ ਹੋ ਸਕਦੀ ਹੈ?